ਇਲੈਕਸ਼ਨ ਚੱਲ ਰਿਹਾ ਹੈ ਤੇ ਕਿਸ ਤਰ੍ਹਾਂ ਦਾ ਮਾਹੌਲ ਹੈ?
ਨਹੀਂ, ਦੇਖੋ, ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਆਹੀ ਅਪੀਲ ਕਰੂੰਗਾ ਵੀ ਜਾ ਕੇ ਲੋਕਤੰਤਰ ਦਾ ਆਪਣਾ ਜਿਹੜਾ ਤਿਉਹਾਰ ਹੈ ਤੇ ਬੜਾ ਔਖਾ ਆਪਾਂ ਅਧਿਕਾਰ ਮਿਲਿਆ ਆਪਾਂ ਨੂੰ, ਤੇ ਅੱਜ ਪੰਜਾਬ ਨੂੰ ਜ਼ਰੂਰਤ ਹੈ, ਜਿਵੇਂ ਮੈਂ ਕੁਝ ਦੇਰ ਪਹਿਲੇ ਜਾਖੜ ਸਾਹਿਬ ਦਾ ਵੀ ਸੁਣ ਰਿਹਾ ਸੀਗਾ, ਇੱਕ ਮਜ਼ਬੂਤ ਲੀਡਰਸ਼ਿਪ ਦੀ ਜ਼ਰੂਰਤ ਹੈ। ਐਂਡ ਆਪਣਾ ਜਿਹੜਾ ਸੂਬਾ ਹੈ ਪੰਜਾਬ, ਬਹੁਤ ਪਿਛੜ ਚੁੱਕਿਆ ਹੈ। ਨਸ਼ੇ ਦਾ ਮਤਲਬ ਜਿਹੜਾ ਆਪਣੇ ਕੈਂਸਰ ਹੈ, ਉਹ ਫੈਲ ਚੁੱਕਿਆ ਹੈ। ਆਪਣੇ ਪੰਜਾਬ ਦੀ ਜਵਾਨੀ ਖੋਖਲੀ ਹੁੰਦੀ ਜਾ ਰਹੀ ਹੈ। ਜਿਹੜੀ ਕਾਨੂੰਨੀ ਵਿਵਸਥਾ ਹੈ ਹਰ ਪੱਖੋਂ, ਇੰਡਸਟਰੀ ਦੀ ਜੇ ਆਪਾਂ ਗੱਲ ਕਰੀਏ, ਖੇਤੀਬਾੜੀ ਦੇ ਉੱਤੇ ਬਹੁਤ ਵੱਡਾ ਸੰਕਟ ਹੈ ਤੇ ਬਹੁਤ ਗੰਭੀਰ ਮਸਲੇ ਹੈ। ਇਸ ਕਰਕੇ ਇੱਕ ਮਜ਼ਬੂਤ ਲੀਡਰਸ਼ਿਪ ਚਾਹੀਦੀ ਹੈ, ਸਪੈਸ਼ਲੀ ਸੈਂਟਰ ਲੈਵਲ ਤੇ। ਤੇ ਮੈਨੂੰ ਆਏ ਲੋਕਾਂ ਨੂੰ ਮੈਂ ਆਹੀ ਅਪੀਲ ਕਰੂੰਗਾ ਕਿ ਪੰਜਾਬ ਦਾ ਆਪਾਂ ਇੰਟਰਸਟ ਰੱਖਦੇ, ਮਤਲਬ ਉਹਨੂੰ ਇੰਟਰਸਟ ਵਾਚ ਕਰੀਏ ਤੇ ਮੋਦੀ ਸਾਹਿਬ ਦੇ ਹੱਥ ਆਪਾਂ ਮਜ਼ਬੂਤ ਕਰੀਏ।
ਸਰ, ਕੀ ਲੱਗਦਾ ਕਿ ਕਿੰਨੀਆਂ ਸੀਟਾਂ ਜਿਹੜੀ ਬੀਜੇਪੀ ਕੋਲ ਆਉਣਗੀਆਂ?
ਦੇਖੋ, ਆ ਤਾਂ ਹੁਣ 4 ਤਰੀਕ ਨੂੰ ਸਾਰਾ ਪਤਾ ਲੱਗ ਜਾਊਗਾ ਵੀ ਕਿਹਨੂੰ ਕਿੰਨੀ ਕੁ ਸੀਟਾਂ ਆਉਣੀਆਂ, ਲੇਕਿਨ ਅਗੇਨ ਜਿਵੇਂ ਮੈਂ ਕਿਹਾ, ਆਪਾਂ ਪੰਜਾਬ ਦੇ ਲੋਕ ਪਹਿਲੇ ਹੀ ਬਦਲਾਵ ਦੀ ਗੱਲਾਂ 'ਚ ਆ ਕੇ ਆਪਾਂ ਇੱਕ ਬਦਲਾਵ ਲੈ ਕੇ ਆਏ ਸੀ, ਪਰ ਉਹ ਬੜਾ ਮਹਿੰਗਾ ਪਿਆ ਹੈ ਬਦਲਾਵ। ਤੇ ਇਸ ਕਰਕੇ ਜਿਹੜੇ ਅੱਜ ਦੇ ਦਿਨ, ਅੱਜ 2 ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਨੂੰ, ਤੇ ਜਿਹੜਾ ਮਾਹੌਲ ਹੈ, ਤੇ ਦੇਖੋ ਆਮ ਆਦਮੀ ਤੇ ਕਾਂਗਰਸ ਪਾਰਟੀ ਵੀ ਇੱਕ ਪਾਸੇ ਤਾਂ ਕਹਿੰਦੇ ਆ ਵੀ ਅਸੀਂ ਭਾਈਵਾਲ ਹੈਗੇ ਆ, ਇੱਥੇ ਇੱਕ ਦੂਜੇ ਨੂੰ ਮਤਲਬ ਮਾੜਾ ਦੱਸੀ ਜਾਂਦੇ। ਤੇ ਇਹ ਜਿਹੜੀ ਚੀਜ਼ਾਂ, ਇਹਨਾਂ ਤੋਂ ਆਪਾਂ ਬਚੀਏ। ਜਿਵੇਂ ਮੈਂ ਕਿਹਾ, ਪੰਜਾਬ ਦਾ ਭਵਿੱਖ, ਆਪਣੇ ਦੇਸ਼ ਦਾ ਭਵਿੱਖ। ਇੱਕ ਟਾਈਮ ਪੰਜਾਬ ਜਿਹੜਾ ਇੱਕ ਨੰਬਰ ਦਾ ਸੂਬਾ ਸੀ, ਅੱਜ ਆਪਾਂ ਪਿਛੜ ਗਏ ਹਾਂ। ਤੇ it is the need of the hour ਵੀ ਆਪਾਂ ਵੀ ਹੁਣ ਇੱਕ ਚੰਗੀ ਨੀਤੀਆਂ ਦੀ ਲੋੜ ਹੈ, ਸੈਂਟਰ ਦੇ ਆਪਾਂ ਨੂੰ ਮਦਦ ਦੀ ਲੋੜ ਹੈ ਤੇ ਆਪਾਂ ਰਲ ਮਿਲ ਕੇ ਇੱਕ ਚੰਗਾ ਫੈਸਲਾ ਕਰੀਏ, ਪੰਜਾਬ ਦੇ ਹਿੱਤ ਦਾ ਫੈਸਲਾ ਕਰੀਏ। Thank you.